ਕਾਬ ਦੇ ਵਿੱਚ ਇੱਕ ਨਵਾਂ ਅਕਾਲੀ ਦਲ ਹੋਰ ਬਣ ਜਾ ਰਿਹਾ ਹੈ ਲਗਭਗ ਤਿਆਰੀਆਂ ਸਿਧਾਂਤਕ ਤੌਰ ਤੇ ਫੈਸਲਾ ਹੋ ਚੁੱਕਿਆ ਹੈ ਸਿਰਫ ਅਢੀਕ ਸ੍ਰੀ ਅਕਾਲ ਤਖਤ ਸਾਹਿਬ ਦੇ ਫੈਸਲੇ ਦੀ ਜੋ ਉਹਨਾਂ ਨੇ ਸਕੱਬੀਰ ਸੁਬਾਦਲ ਨੂੰ ਬੁਲਾ ਕੇ ਸਜ਼ਾ ਸੁਣਾਉਣੀ ਹੈ ਉਸ ਤੋਂ ਬਾਅਦ ਇਹ ਅਕਾਲੀ ਦਲ ਬਣਨਾ ਤੇ ਜੇ ਸਜ਼ਾ ਉਹਨਾਂ ਦੇ ਮੁਤਾਬਕ ਨਹੀਂ ਹੁੰਦੀ ਤਾਂ ਲੇਕਿਨ ਦੂਜੇ ਪਾਸੇ ਇਹ ਗੱਲ ਵੀ ਹੈ ਕਿ ਸ਼੍ਰੋਮਣੀ ਅਕਾਲੀ ਦਲ ਬਾਦਲ ਜੀ ਨੂੰ ਅੱਜ ਆਪਾਂ ਕਹਿ ਲਈਏ ਸਮਝਣ ਲਈ ਉਹਦੇ ਹਾਲ ਕੋ ਜਿਆਦਾ ਵਧੀਆ ਨਹੀਂ ਚਲੋ ਐਨ ਕੇ ਸ਼ਰਮੇ ਦਾ ਜਿਹੜਾ ਅਸਤੀਫਾ ਉਹ ਤਾਂ ਮੰਨ ਲਓ ਕਿ ਸੁਖਵੀਰ ਸਿੰਘ ਬਾਦਲ ਦੀ ਵਫਾਦਾਰੀ ਦਾ ਸੂਚਕ ਹੈ ਲੇਕਿਨ ਜੋ ਅਸਤੀਫਾ ਹਰਮੀਤ ਸਿੰਘ ਸੰਧੂ ਨੇ ਦਿੱਤਾ ਜਿਹੜਾ ਤਿੰਨ ਵਾਰ ਤਰਨਤਾਰਨ ਤੋਂ ਐਮ ਐਲ ਏ ਰਿਹਾ ਜਾਂ ਜੋ ਅਨਿਲ ਜੋਸ਼ੀ ਨੇ ਦਿੱਤਾ ਉਹ ਵੀ ਸਾਬਕਾ ਮੰਤਰੀ ਤੇ ਜੋ ਕੁਛ ਉਹਨੇ ਅਸਤੀਫੇ ਚ ਲਿਖਿਆ ਉਹ ਕਾਫੀ ਕੁਛ ਬਿਆਨ ਕਰਦਾ ਹੈ ਉਹਤੇ ਵੀ ਆਪਾਂ ਗੱਲ ਕਰਦੇ ਆ ਤੇ ਗੱਲ ਇਹ ਵੀ ਕਰਦੇ ਆ ਕਿ ਸ਼੍ਰੋਮਣੀ ਅਕਾਲੀ ਦਲ ਦੇ ਜਿਹੜੇ ਮੂਲ ਸਿਧਾਂਤ ਨੇ ਉਹਨਾਂ ਤੋਂ ਛਿੜਕਿਆ ਲੱਗਦਾ ਹੈ ਇਸੇ ਕਰਕੇ ਫਿਰ ਜਦੋਂ ਅ ਹਰਜਾਮਪ ਸਿੰਘ ਧੋਮਾ ਦਮਦਮੀ ਟਕਸਾਲ ਦੇ ਮੁਖੀ ਭਾਰਤੀ ਜਨਤਾ ਪਾਰਟੀ ਦੀ ਸਮੈਤ ਦੀ ਗੱਲ ਕਰਦੇ ਨੇ ਉਦੋਂ ਜਿਹੜਾ ਰਿਐਕਸ਼ਨ ਸ਼ਰੋਮੀ ਅਕਾਲੀ ਦਲ ਦਾ ਹੁੰਦਾ ਹੈ ਉਹ ਤੇ ਵੀ ਲੋਕਾਂ ਨੂੰ ਹੈਰਾਨੀ ਹੁੰਦੀ ਹੈ ਵੀ ਇਹ ਇਹ ਕੀ ਹੈ ਹੁਣ ਇਹ ਕਿਸ ਕਿਸਮ ਦੇ ਟਵਿਸਟ ਹੈ ਤੁਹਾਡੇ ਪਾਲਿਸੀ ਦੇ ਵਿੱਚ ਬਹੁਤ ਕੁਝ ਐਸਾ ਹੈ ਬੜਾ ਰੋੜਾ ਕੁਚੋੜਾ ਹੈ ਇਹ ਕਹੇ ਲਈ ਸਿਕ ਸਿਆਸਤ ਜਪਨਤਕ ਸਿਆਸਤ ਦੇ ਵਿੱਚ ਉਹ ਤੇ ਆਪਾਂ ਕਰਦੇ ਹਾਂ ਗੱਲ ਲੇਕਿਨ ਉਸ ਤੋਂ ਪਹਿਲਾਂ ਪਿਆਰੇ ਦੇਰਸ਼ਕੋ ਜਿਨ੍ਹਾਂ ਨੇ ਅਜੇ ਤੱਕ ਇਸ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ ਤਾਂ ਪਲੀਜ਼ ਕਰ ਲਓ ਹਾਂ ਜਿਹੜੀ ਗੱਲ ਮੈਂ ਕਰ ਰਿਹਾ ਸੀ ਕਿ ਪਹਿਲਾਂ ਤਾਂ ਸ਼ਰੋਮੀ ਅਕਾਲੀ ਦਲ ਨੂੰ ਉਹ ਝਟਕਾ ਨਹੀਂ ਤੇ ਕੋਈ ਝਟਕਾ ਤਾਂ ਆਪ ਹੀ ਲਾ ਰਹੇ ਨੇ ਰੋਲਾ ਕੁਚਲੋ ਤਾਂ ਆਪ ਹੀ ਪਾ ਰਹੇ ਨੇ ਜਿੰਦੀ ਇੱਕ ਮੀਟਿੰਗ ਦੇ ਵਿੱਚ ਤਿੰਨ ਤਿੰਨ ਗੱਲਾਂ ਇੱਕ ਅਸਤੀਫੇ ਤੋਂ ਬਾਅਦ ਸਖਬੀਰ ਸਿੰਘ ਦੇ ਅਸਤੀਫੇ ਤੋਂ ਬਾਅਦ ਤਿੰਨ ਗੱਲਾਂ ਜਿਹੜੀਆਂ ਕਿਤੇ ਕੋਈ ਸਪਸ਼ਟ ਸਥਿਤੀ ਨਹੀਂ ਕਰ ਰਹੇ ਜਿਵੇਂ ਦਜੀਤ ਸਿੰਘ ਚੀਮਾ ਕਹਿੰਦੇ ਜੀ 14 ਦਸੰਬਰ ਨੂੰ ਨਵੇਂ ਪ੍ਰਧਾਨ ਦੀ ਚੋਣ ਹੋਣੀ ਹੈ ਤਾਂ ਅਸਤੀਫਾ ਦਿੱਤਾ ਹੈ ਵਰਕਿੰਗ ਕਮੇਟੀ ਦੇ ਵਿੱਚ ਕਹਿੰਦੇ ਜੀ ਪੁੰਦਰ ਸਾਹਿਬ ਕਹਿੰਦੇ ਜੀ ਉਹ ਅਸੀਂ ਜਿਲ੍ਹਾ ਜ਼ਥੇਦਾਰਾਂ ਨੂੰ ਹਲਕਾ ਚਾਰਜਾਂ ਨੂੰ ਪੁੱਛਾਂਗੇ ਸ਼ਰੂਨ ਕਮੇਟੀ ਦੇ ਮੈਂਬਰਾਂ ਨੂੰ ਪੁੱਛਾਂਗੇ ਤੇ ਜਦੋਂ ਪ੍ਰੈਸ ਰੋਡ ਦਿੰਦੇ ਨੇ ਕਹਿੰਦੇ ਜੀ ਜੇ ਉਹਨਾਂ ਨੇ ਅਸਤੀਫਾ ਵਾਪਸ ਨਾ ਲਿਆ ਤਾਂ ਬਰਕਿੰਗ ਕਮੇਟੀ ਅਸਤੀਫਾ ਦੇ ਦਊਗੀ ਐਨਕੇ ਸ਼ਰਮਾ ਕਹਿੰਦਾ ਮੈਂ ਤਾਂ ਰਹਿਣਾ ਹੀ ਨਹੀਂ ਉਹਦੇ 'ਚ ਸਾਡਾ ਤਾਂ ਜਰਨਲ ਹੋ ਸੀ ਉਹ ਨਹੀਂ ਰਿਹਾ ਮੈਂ ਕੀ ਕਰਨਾ ਤੇ ਕਹਾਂ ਉਹਦੇ ਵੀ ਅੱਗੇ ਬੰਦੇ ਡੇਰਾ ਬਸੀ ਦੇ ਕੁਝ ਬੰਦੇ ਕਹਿੰਦੇ ਜੇ ਐਨਕੇ ਸ਼ਰਮਾ ਰਹਿ ਅਸੀਂ ਵੀ ਸਸੇ ਘੜ ਕੀਤੀ ਹੈ ਅਕਾਲੀ ਦਲ ਨੂੰ ਇਹ ਜਾ ਕੋ ਚੱਲੀ ਜਾਂਦਾ ਲੇਕਿਨ ਦੋ ਅਸਤੀਫਿਆਂ ਦੀ ਮੈਂ ਗੱਲ ਜ਼ਰੂਰ ਕਰਨੀ ਹੈ ਨਵੇਂ ਅਕਾਲੀ ਦਲ ਤੋਂ ਪਹਿਲਾਂ ਇੱਕ ਧਰਮਿਤ ਸਿੰਘ ਸੰਦੂਕ ਜਿਹੜਾ ਕਿਸ਼ਰਮੀ ਅਕਾਲੀ ਦਲ ਦੇ ਸਾਰੇ ਅਸਤੀਫਾ ਤੋਂ ਅਸਤੀਫਾ ਦਿੱਤਾ ਇਹ ਹੈ ਤਰਨਤਾਰਨ ਦਾ ਤਿੰਨ ਵਾਰ ਦਾ ਐਮਐਲਏ ਦੇਖੋ 2002 ਚ ਜਾਦ ਜਿੱਤਿਆ ਸੀ ਜਿਹੜਾ ਬੰਦਾ ਜਾਦ ਜਿੱਤਦਾ ਉਹਦਾ ਮਤਲਬ ਉਹਦੀ ਕੋਈ ਗੱਲ ਬਾਤ ਉੱਥੇ ਹੈ 2007 ਚ ਫਿਰ ਸ਼ਰਮੀ ਅਕਾਲੀ ਦਲ ਦੇ ਚੋਣਸ਼ਾਂ ਤੇ ਜਿੱਤਿਆ ਫਿਰ 12 ਚ ਵੀ ਇਹਤਲੀ ਐਮਐਲਏ ਬਣਿਆ ਔਰ ਜਲਾ ਯੋਜਨਾ ਚੇਅਰਮੈਨ ਰਹਿ ਸੀਨੀਅਰ ਅਕਾਲੀ ਅਸਤੀਫਾ ਦਿੱਤਾ ਕਿਹੜੀ ਪਾਰਟੀ ਚ ਜਾਣਾ ਕਿਉਂ ਇਸ ਦੀ ਅਸਤੀਫਾ ਤੇ ਤੋਂ ਬੜੀ ਜਲਦੀ ਸਮਝ ਆ ਜੂਗੀ ਅਜੇ ਤਾਂ ਪਾਰਟੀ ਬਦਲਣ ਦਾ ਮੈਟ ਲੱਗਦਾ ਹੈ ਇਧਰੋਂ ਅਸਤੀਫਾ ਦਿੱਤਾ ਉਧਰ ਤਿਆਰ ਕੰਮ ਤੇ ਇੱਕ ਤਾਂ ਉਹ ਲੇਕਿਨ ਦੂਜੇ ਅਸਤੀਫੇ ਨੇ ਕਾਫੀ ਜ਼ਿਆਦਾ ਹਲਚਲ ਮਚਾਈ ਹੈ ਉਹ ਹੈ ਜਿਹੜਾ ਅਕਾਲੀ ਦਲ ਦਾ ਮੀਤ ਪ੍ਰਧਾਨ ਵਾਈਸ ਪ੍ਰੈਜ਼ੀਡੈਂਟ ਅਕਾਲੀ ਦਲ ਦਾ ਸੀਨੀਅਰ ਮੰਤਰੀ ਕਹਿ ਸਕਦੇ ਆ ਸੀਨੀਅਰ ਜਿਹੜਾ ਹੈ ਅਕਾਲੀ ਲੀਡਰ ਕਹਿ ਸਕਦੇ ਆ ਸਾਬਕਾ ਮੰਤਰੀ ਰਿਹਾ ਨਿਲ ਜੋਸ਼ੀ ਉਸਨੇ استਿਫਾ ਦਿੱਤਾ ਉਹ ਕਹਿੰਦਾ ਮੈਂ ਉਹਨਾਂ ਦੇ استਿਫੇ ਦੀ ਜਿਹੜੀ ਚਿੱਠੀ ਪੜ੍ਹੀ ਆ ਉਹਦੇ ਚ ਕਈ ਕਿਸਮ ਦੇ ਸਵਾਲ ਉਠਾਏ ਨੇ ਤੇ ਕਹਿੰਦਾ ਜਿਵੇਂ 2021 ਚ ਜਦੋਂ ਮੈਂ ਬਣਿਆ ਸੀ ਨਾ ਮੈਂਬਰ ਉਦੋਂ ਮੈਂ ਕੋ ਸੋਚ ਕੇ ਬਣਿਆ ਸੀ ਮੈਨੂੰ ਭਾਰਤੀ ਜਨਤਾ ਪਾਰਟੀ ਤਾਂ ਕਿਸਾਨ ਜਿਹੜੇ ਅੰਦੋਲਨ ਦੇ ਦੌਰਾਨ ਮੇਰੀ ਭੂਮਿਕਾ ਕਰਕੇ ਮੈਨੂੰ ਬਾਹਰ ਕੱਢਤਾ ਸੀ ਤੇ ਮੈਂ ਤਾਂ ਸਮਝਦਾ ਸੀ ਕਿ ਪ੍ਰਕਾਸ਼ ਸਿੰਘ ਬਾਦਲਵੰਗ ਸੁਖਵੀਰ ਸਿੰਘ ਬਾਦਲ ਵੀ ਜਿਹੜੇ ਹੈ ਉਸ ਤਰ੍ਹਾਂ ਹੀ ਹੋਣਗੇ ਜਾਂ ਮੈਨੂੰ ਉਹਨਾਂ ਚ ਉਹੀ ਨਜ਼ਰ ਆਉਂਦੇ ਸੀ ਪਰ ਹੁਣ ਕਹਿੰਦੇ ਮੈਨੂੰ ਲੱਗਦਾ ਕਿ ਇਹ ਹਜਾ ਕੁਝ ਨਹੀਂ ਹੈ ਪਾਰਟੀ ਕਹਿੰਦੇ ਜਿਸ ਤਰ੍ਹਾਂ ਦੇ ਕੋਈ ਮੁੱਦੇ ਦੀ ਤਾਂ ਗੱਲ ਕਰਦੀ ਨਹੀਂ ਪਾਰਟੀ ਉਹ ਤਾਂ ਆਪਣੀ ਲੜਾਈ ਚੋਲ ਚੁੱਕੇ ਰਹੀ ਮੈਂ ਅਖੀਰਲਾ ਪੈਰਾ ਤੁਹਾਨੂੰ ਪੜ ਕੇ ਸੁਣਾ ਦਣਾ ਤਾਂ ਤੁਹਾਨੂੰ ਅੰਦਾਜ਼ਾ ਹੋ ਜਾਊਗਾ ਉਹ ਕਹਿੰਦੇ ਨੇ ਕਿ ਸਰਦਾਰ ਪ੍ਰਕਾਸ਼ ਸਿੰਘ ਬਾਦਲ ਜੀ ਦੇ ਸਰੂਆ ਸੌਣ ਤੋਂ ਬਾਅਦ ਜੋ ਹਾਲਾਤ ਪਾਰਟੀ ਵਿੱਚ ਬਣੇ ਤੇ ਜੋ ਮੁੱਦੇ ਇਸ ਪਾਰਟੀ ਉੱਤੇ ਹਾਵੀ ਹਨ ਇਦਾਂ ਕਰਕੇ ਹੀ ਸੁਖਬੀਰ ਸਿੰਘ ਬਾਦਲ ਪ੍ਰਧਾਨ शिरोमणि ਅਕਾਲੀ ਦਲ ਨੂੰ ਵੀ ਪ੍ਰਧਾਨਗੀ ਤੋਂ ਅਸਤੀਫਾ ਦੇਣਾ ਪਿਆ ਹੈ ਇਸ ਲਈ ਬਹੁਤ ਲੰਮਾ ਸਮਾਂ ਸੋਚਣ ਤੋਂ ਬਾਅਦ ਮੈਂ ਇਸ ਫੈਸਲੇ ਤੇ ਪਹੁੰਚਿਆ ਹਾਂ ਕਿ ਮੇਰੇ ਲਈ ਅਕਾਲੀ ਦਲ ਵਿੱਚ ਰਹਿ ਕੇ ਆਪਣੀ ਸੋਚ ਮੁਤਾਬਕ ਕੰਮ ਕਰਨਾ ਅਤੇ ਪੰਜਾਬ ਦੇ ਲੋਕਾਂ ਦੀ ਸੇਵਾ ਕਰਨਾ ਜੋ ਕਿ ਮੇਰੀ ਜ਼ਿੰਦਗੀ ਦਾ ਪਹਿਲਾ ਤੇ ਆਖਰੀ ਮਤਲਬ ਹੈ ਸੰਭਵ ਨਹੀਂ ਤੇ ਮੈਂ ਅਸਤੀਫਾ ਦੇਣਾ ਕਿਉਂਕਿ ਇਹ ਨੇ ਉਹਨਾਂ ਨੇ ਕਹਤਾ ਕਿ ਇਹ ਮੇਰੀ ਸੋਚ ਨਹੀਂ ਹੁਣ ਤੇ ਉਲਝ ਕੇ ਰਹਿ ਗਏ ਬੰਤਕ ਨੂੰ ਮਦਦ ਦੇ ਨੀ ਗੱਲ ਇਹ ਹੈ ਦੋਨੇ ਹਿੰਦੂ ਮੈਂਬਰ ਜਿਹੜੇ ਸੀ ਉਹਨਾਂ ਨੇ ਅਸਤੀਫੇ ਦਿੱਤੇ ਐਨਕੇ ਸ਼ਰਮਨ ਨੇ ਚਲੇ ਪਾਰਟੀ ਬੁਰੀ ਤਰੀਕੇ ਨਾਲ ਉਲਝੀ ਹੋਈ ਹੈ ਇਹ ਤਾਂ ਗੱਲ ਆਪਾਂ ਨੂੰ ਮੰਨਣੀ ਪਾਏਗੀ ਇਸ ਸਾਰੇ ਹਾਲਾਤ ਦੇ ਵਿੱਚ ਅਸਤੀਫੇ ਬਾਰੇ ਕੁਝ ਨਹੀਂ ਕੀਤਾ ਔਰ ਅਕਾਲ ਤਖਤ ਸਾਹਿਬ ਤੇ ਦਵਾਦੀਆਂ ਗੱਲਾਂ ਚੱਲਦੀਆਂ ਨੇ ਹੁਣੇ ਮੇਰੀ ਵੀਡੀਓ ਇਸ ਵੀਡੀਓ ਜਦੋਂ ਮੈਂ ਬਣਾ ਰਿਹਾ ਇਸ ਤੋਂ ਕੁਝ ਮਿੰਟ ਪਹਿਲਾਂ ਮੇਰੀ ਗੱਲਬਾਤ ਹੋਈ ਇੱਕ ਸੀਨੀਅਰ ਲੀਡਰ ਸਿਹਾਰ ਲਹਿਰ ਦੇ ਵਿੱਚ ਨੇ ਜਿਹੜੇ ਇੱਕ ਵੱਡੇ ਉਹਦੇ ਤੇ ਰਹੇ ਨੇ ਅਕਾਲੀ ਦਲ ਚ ਉਹ ਮੈਨੂੰ ਕਹਿਣ ਲੱਗੇ ਕਿ ਮੇਰੇ ਨਾਮ ਨਹੀਂ ਲੈਣਾ ਮੈਂ ਤੁਹਾਨੂੰ ਦੱਸ ਦਿੰਨਾ ਮੈਂ ਕਿਹਾ ਚਲੋ ਤੁਸੀਂ ਦੱਸੋ ਤੁਸੀਂ ਕਹਿਣਾ ਕਿ ਚੋਣਿਆ ਕਦੇ ਸਿਧਾਂਤਕ ਤੌਰ ਤੇ ਸਾਡਾ ਫੈਸਲਾ ਹੋ ਗਿਆ ਲੇਕਿਨ ਉਸ ਤੋਂ ਪਹਿਲਾਂ ਮੈਂ ਸਭ ਕੁਝ ਹੋਰ ਵੀ ਕਹ ਦੱਸਦਾ ਇਹ ਵੀ ਦੱਸਦਾ ਉਹ ਜਦੋਂ ਮੈਂ ਤੁਹਾਡਾ ਗੱਲ ਕਰ ਰਿਹਾ ਉਸ ਵੇਲੇ ਮੀਟਿੰਗ ਖਤਮ ਹੋ ਚੁੱਕੀ ਹੈ ਗਿਆਨੀ ਰਗਵੀਰ ਸਿੰਘ ਦੇ ਘਰ ਚਠੇਦਾਰ ਹਰਪ੍ਰੀਤ ਸਿੰਘ ਗੁਰਵਿੰਦਰ ਸਿੰਘ ਪੁੰਦੜ ਤੇ ਨਾਲ ਜਿਹੜੇ ਸਤਮੀ ਸਾਹਿਬ ਉੱਥੇ ਮੀਟਿੰਗ ਹੋਈ ਹੁਣੇ ਮੀਟਿੰਗ ਕਿਉਂ ਹੋਈ ਇਹਦੇ ਵਿੱਚ ਕਿਹਾਤਾ ਇਹ ਜਾਂਦਾ ਕਿ ਅੱਜ ਜਦੋਂ ਭਾਈ ਪ੍ਰਵੰਸਿਕ ਰਾਜਵਾਨਾ ਨੇ ਕਿਹਾ ਕਿ ਵੀ ਤੁਸੀਂ ਇਕੱਠੇ ਹੋ ਜੋ ਤੁਸੀਂ ਜੇ ਤੁਹਾਡੀ ਸ਼ਕਤੀ ਜਿਹੜੀ ਹੈ ਤਾਂ ਹੀ ਸ਼ਕਤੀਸ਼ਾਲੀ ਰਹੇ ਤੁਸੀਂ ਅਲੱਗ-ਅਲੱਗ ਇੱਕ ਦੂਜੇ ਲੱਤਾਂ ਖਿੱਚਦੇ ਹੋ ਜੋ ਆਮ ਲੋਕ ਕਹਿੰਦੇ ਨੇ ਹਾਲਾਂਕਿ ਮੈਨੂੰ ਉਸ ਜਿਹਦੀ ਮੈਂ ਜ਼ਿਕਰ ਕਰ ਰਿਹਾ ਸੁਧਾਰ ਲਹਿਰ ਦੇ ਲੀਡਰ ਨੇ ਕਿਹਾ ਕਿ ਉੱਥੇ ਵੀ ਉਹਨਾਂ ਨੂੰ ਪ੍ਰੈਸ਼ਰਾਈਜ਼ ਕਰ ਰਹੇ ਨੇ ਜੱਥੇਦਾਰ ਸਾਹਿਬ ਨੂੰ ਤਾਂ ਹੀ ਉਹਨਾਂ ਦੇ ਘਰ ਇਹ ਮੀਟਿੰਗ ਹੋਈ ਹੈ ਹੁਣ ਬਿਲਕੁਲ ਨਹੀਂ ਪਤਾ ਕਿ ਉੱਥੇ ਕੀ ਗੱਲ ਹੋਈ ਹੈ ਕਿਸ ਇਸ਼ੂ ਤੇ ਗੱਲ ਹੋਈ ਹੈ ਬੰਦੀ ਸਿੰਘਾਂ ਬਾਰੇ ਹੋਈ ਹੈ ਸੁਖਬੀਰ ਸਿੰਘ ਬਾਦਲ ਦੇ ਸਜਾ ਬਾਰੇ ਹੋਈ ਹੈ ਲੇਕਿਨ ਮੀਟਿੰਗ ਅੱਜ ਗੈਂਡੀ ਰੁਖਬੀਰ ਸਿੰਘ ਦੇ ਘਰ ਹੋਈ ਸਰਦਾਰ ਲਹਿਰ ਵਾਲੇ ਕਹਿੰਦੇ ਨੇ ਸਾਡੀ ਮੀਟਿੰਗ ਹੋਈ ਸੀ ਉਹਨਾਂ ਨੇ ਜਿਹੜੀ ਗੱਲ ਦੱਸੀ ਹੈ ਕਹਿੰਦੇ ਅਸੀਂ ਹੁਣ ਸਿਧਾਂਤਕ ਤੌਰ ਤੇ ਇੱਕ ਫੈਸਲਾ ਕਰ ਲਿਆ ਕਿ ਜੇ ਅਕਾਲ ਤਖਤ ਸਾਹਿਬ ਤੋਂ ਕੋਈ ਇਸ ਤਰ੍ਹਾਂ ਦਾ ਹੁਕਮ ਹੁੰਦਾ ਜਿੱਦੇ ਨਾਲ ਸ਼ਰੂਕੀ ਅਕਾਲੀਦਰ ਇਕੱਠਾ ਹੁੰਦਾ ਹੈ ਤੇ ਜਿਹੜੀ ਹੈ ਉਹ ਸਹੀ ਤਰੀਕੇ ਨਾਲ ਜਿਹਦੇ ਹੱਥ ਚ ਅਗਵਾਈ ਜਾਣੀ ਚਾਹੀਦੀ ਆ ਉਹਨੂੰ ਅਗਵਾਈ ਦਿੱਤੀ ਜਾਂਦੀ ਹੈ ਮਤਲਬ ਕਿ ਉਸੇ ਤਰੀਕੇ ਨਾਲ ਦੁਬਾਰਾ ਤੋਂ ਨਵੇਂ ਸਿਰੇ ਤੋਂ ਪਾਰਟੀ ਹੁੰਦੀ ਹੈ ਫਿਰ ਜਿਹੜਾ ਸਰਕਲ ਜਥੇਦਾਰ ਫਿਰ ਜ਼ਿਲ੍ਹਾ ਜਥੇਦਾਰ ਫਿਰ ਡੈਲੀਗੇਟਸ ਐਸਟਰਾ ਚੁਣੇ ਜਾਂਦੇ ਨੇ ਤੇ ਉਹ ਪ੍ਰਧਾਨ ਚੁਣਦੇ ਨੇ ਫਿਰ ਤਾਂ ਹੈ ਗੱਲ ਠੀਕ ਫਿਰ ਤਾਂ ਇਕਾ ਹੋ ਜੋ ਜੇ ਇਕੇ ਦੀ ਗੱਲ ਉਹ ਕਰਦੇ ਨੇ ਜੇ ਉਹਨਾਂ ਨੇ ਕੰਨੀ ਕਰਨ ਜਿਵੇਂ ਹੁਣ ਕਰ ਰਹੇ ਨੇ ਜਿਵੇਂ ਦਰਜੀਤ ਸਿੰਘ ਚੀਮਾ ਨੇ ਕਿਹਾ ਕਿ ਜੋ ਠੀਕ ਹੈ ਵੀ ਕੋਈ ਗੱਲ ਨਹੀਂ ਇਹ ਤਾਂ ਆਮ ਪ੍ਰੋਸੈਸ ਹੈ ਤੇ ਹੁਣ ਜਿਹੜਾ ਜਥੇਦਾਰ ਆਉਣਗੇ ਤੇ ਡੈਲੀਗੇਟਸ ਜਿਹੜੇ ਹੋਣਗੇ ਉਹ ਸਾਰਾ ਕੁਝ ਇਹਨਾਂ ਦਾ ਹੀ ਹੈ ਸਚਰੋਨ ਕਮੇਟੀ ਦੇ ਜਿਹੜੇ ਮੈਂਬਰ ਨੇ ਉਹ ਵੀ ਇਹਨਾਂ ਦੇ ਹੁਣੇ ਤਾਂ ਵੋਟਾਂ ਪਾ ਕੇ ਹਟੇ ਨੇ ਤੋਂ ਇਸ ਕਰਕੇ ਉਹ ਤਾਂ ਫਿਰ ਕੋਈ ਬਤਨ ਹੈ ਵੀ ਰਸਮੀ ਕਾਰਵਾਈ ਜੀ ਹੈ ਜੀ ਤੇ ਕੋਈ ਦੁਬਾਰਾ ਪ੍ਰਧਾਨ ਚੁਣ ਲਿਆ ਫਿਰ ਉਹਦਾ ਫਿਰ ਅਲਟਰਨੇਟ ਕੀਤਾ ਹੈ ਸਦਾਰ ਲਹਿਰ ਕੋਲ ਕੀਤਾ ਹੈ ਜ다 ਕੱਲ ਤੱਕ ਅਗਵਾਈ ਦੇਵੇ ਤੇ ਫੇਰੇ ਗੱਲ ਹੋ ਵੀ ਜੇ ਨਹੀਂ ਦਿੰਦੇ ਜੋ ਧਾਰਮਿਕ ਸਜਾ ਸੁਣਾ ਕੇ ਜਿਸ ਜਿਸ ਤਰ੍ਹਾਂ ਦਬਾਵਾ ਬਣਾਇਆ ਜਾ ਰਿਹਾ ਹੈ ਉਹਨਾਂ ਦਾ ਵੀ ਇਹ ਕਹਿਣਾ ਹੈ ਤੇ ਵੈਸੇ ਕਹਿੰਦੇ ਹੁਣ ਤੱਕ ਜ਼ਥੇਦਾਰਾਂ ਤੇ ਸਾਨੂੰ ਆਸ ਹੈ ਕਿ ਸੰਗਤ ਦੀ ਭਾਵਨਾ ਨੂੰ ਸਾਡਾ ਕੋਈ ਜ਼ਬਾਹ ਨਹੀਂ ਸੰਗਤ ਦਾ ਦਬਾਅ ਬਹੁਤ ਵੱਡਾ ਹੈ ਸੰਗਤ ਜੋ ਚਾਹੁੰਦੀ ਹੈ ਕਿਉਂਕਿ ਉਹਨਾਂ ਨੇ ਦੇਖ ਚੁੱਕੇ ਨੇ ਜਦੋਂ ਮਾਫੀ ਦਿੱਤੀ ਸੀ ਉਦੋਂ ਵੀ ਸੰਗਤ ਦੇ ਦਬਾਅ ਸੀ ਤਾਂ ਹੀ ਮਾਫੀ ਵਾਪਸ ਲੈਣੀ ਪਈ ਸੀ ਤੇ ਜੇ ਤਾਂ ਉਸ ਤਰ੍ਹਾਂ ਫੈਸਲਾ ਹੁੰਦਾ ਫਿਰ ਤਾਂ ਠੀਕ ਹੈ ਨਹੀਂ ਕਹਿੰਦੇ ਅਸੀਂ ਇੱਕ ਚੈਰੀ ਕਰ ਲਈ ਹੈ ਕਿ ਅਸੀਂ ਇੱਕ ਅਕਾਲੀ ਦਲ ਫੋਰ ਬਣੇਗਾ ਫਿਰ ਯਾਨੀ ਜਿਹੜਾ ਸੁਧਾਰ ਲਹਿਰ ਵਾਲੇ ਨੇ ਜਿਹੜੇ ਇਸ ਅਕਾਲੀ ਦਲ ਚ ਸੁਧਾਰ ਲਿਆਉਣਾ ਚਾਹੁੰਦੇ ਸੀ ਉਹ ਇੱਕ ਨਵਾਂ ਅਕਾਲੀ ਦਲ ਖੜਾ ਕਰਨਗੇ ਵੈਸੇ ਅਕਾਲੀ ਦਲ ਬਹੁਤ ਬਣੇ ਨੇ ਇਸ ਚ ਕੋਈ ਸ਼ੱਕ ਨਹੀਂ ਹੁਣ ਵੀ ਤਾਂ ਹੋਣ ਵੀ ਕਿਹੜਾ ਗਿਣਤੀ ਘਾਟਾ ਦੇਖੋ ਸ਼ਰੋਮ ਦੇ ਅਕਾਲੀ ਦਲ ਬਾਅਦ ਸ਼ਰੋਮ ਦੇ ਅਕਾਲੀ ਦਲ ਨੰਬਰ ਸਰ ਸ਼ਰੋਮ ਦੇ ਅਕਾਲੀ ਦਲ 1920 ਸ਼ਰੋਮ ਦੇ ਅਕਾਲੀ ਦਲ ਸੰਤੰਤਰ ਪਤਾ ਨਹੀਂ ਕਿਹੜੇ ਕਿਹੜੇ ਅਕਾਲੀ ਦਲ ਨੇ ਉਸ ਤੋਂ ਪਹਿਲਾਂ ਕਿੰਨੇ ਬਣੇ ਨੇ ਸ਼੍ਰੋਮ ਬੇਕਾਲੀ ਦਾ ਦਿੱਲੀ ਵਾਲੇ ਵੀ ਆਪ ਦਾ ਨਾਇਬਤ ਕੋਈ ਕਈ ਕੁਝ ਹੋਇਆ ਹੋਇਆ ਹੈ। ਤੋਂ ਇਹ ਸਾਰੇ ਦੇ ਵਿੱਚ ਜਿਹੜਾ ਇੱਕ ਅਕਾਲੀ ਦਲ ਦਾ ਕੋ ਬੂਲ ਸਿਧਾਂਤ ਸੀ ਨਾ ਜਦੋਂ ਉਹ ਤੋਂ ਜਿਹੜੇ ਹੈ ਛਿੜ ਕੇ ਰਹੇ ਉਹ ਛਿੜਕਣ ਤੋਂ ਬਾਅਦ ਸਾਰਾ ਕੁਝ ਹੋਇਆ ਹਮੇਸ਼ਾ ਹੀ ਐ ਹੁੰਦਾ ਹੈ। ਜਦੋਂ ਬੰਦਾ ਆਪਣੇ ਬੁਨਿਆਦੀ ਸਿਧਾਂਤ ਤੋਂ ਆਪਣੇ ਬੁਨਿਆਦ ਤੋਂ ਹੱਲੇ ਜਾਂਦਾ ਹੈ ਨਾ ਉਦੋਂ ਫਿਰ ਇਹ ਜਾ ਕੁਝ ਹੀ ਹੁੰਦਾ ਹੈ ਜੋ ਕੁਝ ਹੁਣ ਦੇਖਣ ਨੂੰ ਮਿਲ ਰਿਹਾ ਹੈ। ਔਰ ਇਹੀ ਤਾਂ ਦੁੱਖ ਹੈ ਕਿ ਸਾਰੇ ਲੋਕ ਚਾਹੁੰਦੇ ਨੇ ਕਿ ਇਹ ਅਕਾਲੀ ਦਲ ਰਿਵਾਈਵ ਹੋਵੇ। ਜੋ ਜਿਕਨ ਸੁਖਵੀਰ ਸਿੰਘ ਬਾਦਲ ਜਿਸ ਤਰ੍ਹਾਂ ਚਾਹੁੰਦਾ ਹੈ ਉਹ ਰਿਵਾਈਵ ਕਰਨ ਵਾਲੀ ਗੱਲ ਈ ਉਹ ਸਰਵਾਈਵ ਤਾਂ ਹੋ ਜਾਊਗਾ ਜਿਵੇਂ ਹੋਣਾ ਹੈ ਇਹ ਸਰਵਾਈਵਲ ਦੀਆਂ ਗੱਲਾਂ ਨੇ ਵੀ ਇਸ ਤਰ੍ਹਾਂ ਕਰ ਲਓ ਇਹ ਤਾਂ ਸਿੱਧੇ ਤੌਰ ਤੇ ਸਿੱਧੇ ਤੌਰ ਤੇ ਅਕਾਲ ਤਖਤ ਸਾਹਿਬ ਨੂੰ ਚੈਲੰਜ ਕਰ ਲੈ ਚਰਚਾ ਕਰਨ ਵਾਲੀ ਗੱਲ ਹੈ ਨਹੀਂ ਤਾਂ ਤੁਸੀਂ ਠੀਕੋ ਤੁਹਾਨੂੰ ਉਹ ਸਜਾ ਸਰਾਦਨ ਬਾਰ-ਬਾਰ ਕਹਿਣਾ ਬਾਰ-ਬਾਰ ਆ ਜਿਹੜਾ ਸੋਸ਼ਲ ਮੀਡੀਆ ਤੇ ਜਾਣਾ ਅਸਤੀਫਾ ਦੇਣਾ ਕਿ ਸਾਰੇ ਲੋਕ ਚਾਹੁੰਦੇ ਕੀ ਦੇ ਸੁਖਵੀਰ ਸਿੰਘ ਬਾਦਲ ਨੂੰ ਚਾਹੁੰਦੇ ਨੇ ਇਹਦਾ ਮਤਲਬ ਕਿ ਤੁਸੀਂ ਪ੍ਰਭਾਵਤਾ ਹੀ ਦੇਣਾ ਚਾਹੁੰਦੇ ਹੋ ਵੀ ਲੋਕ ਸੁਖਵੀਰ ਸਿੰਘ ਬਾਦਲ ਨੂੰ ਚਾਹੁੰਦੇ ਨੇ ਇਹ ਗੱਲ ਤੁਸੀਂ ਸਮਝ ਲਓ ਜਥੇਦਾਰ ਸਾਹਿਬਾਨ ਨੂੰ ਇਹੀ ਕਿਹਾ ਜਾ ਰਿਹਾ ਹੈ ਹੋਰ ਚੈਲੰਜ ਸਿੱਧਾ ਥੋੜੀ ਹੁੰਦੇ ਤੇ ਜੇ ਸਤਕਾਰ ਕਾਇਮ ਰੱਖਣਾ ਹੈ ਅਕਾਲ ਤਖਤ ਸਾਹਿਬ ਦਾ ਤਾਂ ਅੱਜ ਜਿਵੇਂ ਰਾਜਵਾਨਾ ਕਹਿ ਰਿਹਾ ਸੀ ਕਿ ਸਾਨੂੰ ਜ਼ਰੂਰੀ ਟੀ ਹੈ ਕਿ ਅਸੀਂ ਆਪਣੀ ਸਰਵੋੱਚ ਸਥਾਨ ਦਾ ਸਰਕਾਰ ਕਾਇਮ ਰੱਖੀਏ ਸਨਮਾਨ ਕਰੀਏ ਉਹਦਾ ਇਹ ਬਿਲਕੁਲ ਜ਼ਰੂਰੀ ਗੱਲ ਹੈ ਲੇਕਿਨ ਜਿਸ ਤਰ੍ਹਾਂ ਦੇ ਹਾਲਾਤ ਬਣੇ ਨੇ ਜਿਵੇਂ ਹੁਣ ਅਸਤੀਫੇ ਸ਼ੁਰੂ ਹੋਏ ਨੇ ਜਿਸ ਤਰ੍ਹਾਂ ਕ੍ਰਿਸ਼ਿਜ਼ਮ ਸ਼ੁਰੂ ਹੋਇਆ ਜਿਸ ਤਰ੍ਹਾਂ ਰੋਲਾ ਖਚੋਲਾ ਸ਼ੁਰੂ ਹੋਇਆ ਉਹ ਨਾਲ ਵੀ ਤਾਂ ਰੋਲਾ ਖਚੋਲਾ ਹੀ ਹੈ ਭਾਰਤੀ ਜਨਤਾ ਪਾਰਟੀ ਨੂੰ ਜਿਹੜੇ ਜਿਹੜੀ ਟਕਸਾਲ ਜਿਹਦੇ ਭਿੰਡਾਰਾ ਬੜੇ ਜਰਨੈਲ ਸਿੰਘ ਭਿੰਡਾਰਾ ਵਾਲੇ ਜਿਹਦੇ ਮੁਖੀ ਰਹੇ ਹੋਣ ਉਹ ਟਕਸਾਲ ਭਾਰਤੀ ਜਨਤਾ ਪਾਰਟੀ ਉਹ ਭਾਰਤੀ ਜਨਤਾ ਪਾਰਟੀ ਜਿਹਦੇ ਤੇ ਇਹ ਰਾਮ ਲੱਗਦਾ ਕਿ ਇਹਨਾਂ ਨੇ ਜਿਹੜਾ ਹੈ ਆਪਰੇਸ਼ਨ ਬਿਊਸਟਰ ਕਰਵਾਇਆ ਉਹ ਇਹ ਗੱਲ ਜਿਹੜੇ ਹੈ ਮਾਈ ਕੰਟਰੀ ਮਾਈ ਲਾਈਫ ਦੇ ਚਾਈਲਡਹੂਡ ਵਣੀ ਨੇ ਲਿਖੀ ਹੈ ਆਪਣੀ ਆਤਮਕਥਾ ਚ ਕਿ ਅਸੀਂ ਜੋਰ ਪਾ ਕੇ ਕਰਾਇਆ ਤੇ ਜਿਹੜੇ ਜਿਵੇਂ ਅੱਜ ਗਪਾਲਨ ਜਥੇਦਾਰ ਗਪਾਲਨ ਕਹਿੰਗੇ ਤਾਂ ਜਨਰਲ ਸਿੰਘ ਪਿੰਡਰਾਲਾ ਨੂੰ ਅਤਵਾਦੀ ਕਹਿੰਦੇ ਰਹੇ ਨੇ ਤੁਸੀਂ ਉਹਨਾਂ ਦੀ ਮੈਚ ਕਰ ਦਿਓ ਪਰ ਦੂਜਾ ਐਂਗਲ ਵੀ ਹੈ ਕਿ ਜਿਹੜੇ ਮਹਾਰਾਸ਼ਟਰ ਦੇ ਸਿੱਖ ਨੇ ਉਹ ਕਿੱਧਰ ਜਾਣ ਸ਼ਰੋਬੀ ਕਾਲੀ ਦਲ ਤੋਂ ਉਹਨਾਂ ਦਾ ਤਕੜਾ ਨਹੀਂ ਉਹਨਾਂ ਦੀ ਗੱਲ ਉਹਨਾਂ ਦੀ ਬਾਣੀ ਫੜ ਸਕਦੇ ਜੇ ਕੱਲ ਨੂੰ ਕੋਈ ਪ੍ਰੋਬਲਮ ਹੁੰਦੀ ਹੈ ਉਹਨਾਂ ਦੇ ਦੀ ਲੋਕਲ ਦੇਖ ਲੈ ਕਲਕੱਤਾ ਵਾਲਾ ਨੇ ਦੇਖਣਾ ਬੰਗਾਲਾ ਵਾਲਾ ਨੇ ਦੇਖਣਾ ਕਿ ਅਸੀਂ ਕਿੱਥੇ ਨਾਲ ਜਾਣਾ ਅਸੀਂ ਆਮਤਾ ਪੈਨਰਜੀ ਨਾਲ ਜਾਣਾ ਜਾਂ ਅਸੀਂ ਕਾਂਗਰਸ ਨਾਲ ਜਾਂ ਭਾਰਤੀ ਜਨਤਾ ਪਾਰਟੀ ਕਿਸੇ ਨਾਲ ਉਹ ਸਾਰੇ ਆਬਦਾ ਜਿਵੇਂ ਦਿੱਲੀ ਵਾਲਿਆਂ ਨੇ ਦੇਖ ਲਿਆ ਉਹਨਾਂ ਨੂੰ ਆਪਦੀ ਸਰਵਾਈਵਰ ਉਹਨਾਂ ਨੂੰ ਆਬਦਾ ਲੋਕਲ ਇਸ਼ੂਜ਼ ਵੀ ਤਾਂ ਹੈਗੇ ਨੇ ਸੋ ਇਸ ਸਰੀਕਲ ਚ ਜਿਆਦਾ ਸ਼੍ਰੋਮਿਕ ਕਾਲੀ ਦਾ ਲੈਣਾ ਤਕੜਾ ਹੋਵੇ ਕਿ ਜਿੱਥੇ ਵੀ ਹੋਵੇ ਇਹ ਇੱਕ ਜਿਹੜੀ ਜ਼ਮਿੰਦਾ ਜਵਾਤ ਜਾ ਕੇ ਉਹਨਾਂ ਦੇ ਹੱਕਾਂ ਲਈ ਲੜੇ ਉਹ ਤਾਂ ਹੁਣ ਗੱਲ ਨਹੀਂ ਤਾਂ ਹੁਣ ਆਪਦੇ ਪੰਜਾਬ ਚ ਨਹੀਂ ਉਹਨਾਂ ਦੀ ਕੋਈ ਗੱਲ ਸੁਣਦਾ ਉਹਨਾਂ ਦਾ ਕੋਈ ਐਸ ਡੀ ਐਮ ਮੰਗ ਪੱਤਰ ਲੈਣ ਨਹੀਂ ਆਉਂਦਾ 25 ਲੱਖ ਲੋਕਾਂ ਦੇ ਸਵੇਚਰ ਕਰਾ ਕੇ ਕੀ ਨਿਕਲਿਆ ਜੀ ਦੱਸੋ ਤੁਸੀਂ ਤੁ ਜੇ ਨੀਰਜੀ ਬੇਸ ਕੀਤੀ ਹੈ ਤਾਂ ਹਮੇ ਸਭ ਨੂੰ ਪੁੱਛੀਏ ਇਨਾ ਖਰਚਾ ਕੀਤਾ ਉਹਦੇ ਚ ਆਉਟਪੁਟ ਕੀ ਹੈ ਕਿ ਦਿੱਲੀ ਤੱਕ ਤੁਸੀਂ ਇੱਕ ਮਾਰਚ ਤੱਕ ਰੋਸਵਾਰਚ ਤੱਕ ਕਰ ਨਹੀਂ ਸਕੇ ਤੁਸੀਂ ਰੋਸਵਾਰਚ ਐਲਾਨ ਕਰਕੇ ਹੋ ਤੁਸੀਂ ਉਹ ਕਰ ਲਿਆ ਜੇ ਨਹੀਂ ਹੁਣ ਸੜਕ ਤੇ ਜਾਣ ਜੋਗੇ ਤਾਂ ਰਹੀ ਨਹੀਂ ਤਾਂ ਇਸ ਕਰਕੇ ਲੋਕਾਂ ਨੇ ਆਪਦਾ ਤਾਂ ਹਿਸਾਬ ਨਾਲ ਚੱਲਣਾ ਤੇ ਜੇ ਉਹਨਾਂ ਨੇ ਆਪਦਾ ਕਰ ਲਿਆ ਤੇ ਉਹਦਾ ਉਹਨਾਂ ਦੇ ਕੋਲ ਆਪਦਾ ਲੌਜਿਕ ਹੈ ਲੇਕਿਨ ਇਹਦਾ ਇਹ ਕਹਿਣਾ ਕਿ ਭਾਰਤੀ ਜਨਤਾ ਪਾਰਟੀ ਜਿਹੜੀ ਹੈ ਉਹਦੇ ਨਾਲ ਤੁਹਾਡੇ ਤੁਸੀਂ ਜਦੋਂ ਭਾਰਤੀ ਜਨਤਾ ਤੁਸੀਂ ਦੇ ਆਪਣੇ ਬੰਦਿਆਂ ਨੂੰ ਉਹਨਾਂ ਦੇ ਭਾਰਤੀ ਜਨਤਾ ਪਾਰਟੀ ਦੇ ਟਿਕਟ ਤੇ ਲੜਾਇਆ ਰਜਿੰਦਰ ਸਿੰਘ ਸਰਸਾ ਲੜਾਇਆ ਨਹੀਂ ਤਾਂ ਇਹ ਬਹੁਤ ਕੁਛ ਹੈ ਇਹ ਆਪਣੇ ਆਪ ਨੂੰ ਜਿਹੜਾ ਹੈ ਇਸ ਤਰ੍ਹਾਂ ਬਰੀ ਨਹੀਂ ਕੀਤਾ ਜਾ ਸਕਦਾ ਸਵੈਪੜਚੋਰ ਕਰੋ ਬੈਠ ਕੇ ਜੇ ਕਰਨਾ ਚਾਹਣੇ ਹੋ ਸੁਧਾਰ ਲਹਿਰ ਵਾਲੇ ਜੋ ਕਹਿ ਰਹੇ ਨੇ ਕਿ ਅਸੀਂ ਨਵਾਂ ਕਾਲੀ ਦਲ ਬਣਾਵਾਂਗੇ ਪਰ ਇਹ ਨਾ ਹੋਵੇ ਜਿੱਥੇ ਇਹਨੇ ਕਾਲੀ ਦਲ ਨੇ ਖੋਰ ਖੜਾ ਹੋ ਜੇ ਜਿੰਦੀ ਇੱਕ ਤਾਂ ਇਹ ਗੱਲ ਫਿਰ ਵੀ ਜਿਹੜੀ ਹੈ ਉਹ ਲੰਬੇ ਰਹੇਗੀ ਜੇ ਇਸ ਤਰ੍ਹਾਂ ਦਾ ਹੋਇਆ ਤੇ ਹੁਣ ਤਾਂ ਦੇਖਣ ਵਾਲੀ ਗੱਲ ਹੈ ਕਿ ਕੀ ਕੋਈ ਨਵਾਂ ਕਾਲੀ ਦਲ ਬਣੇਗਾ ਵੀ ਜੇ ਬਣੇਗਾ ਤੇ ਲੀਡਰ ਕੌਣ ਹੋਗਾ ਉੱਥੇ ਕਿਹੜਾ ਸਾਰਾ ਕੁਝ ਸੌਖਾ ਹੈ ਉੱਥੇ ਕੀ ਕੀ ਪ੍ਰੇਮ ਸਿੰਘ ਚੰਦੂ ਮਾਦਰਾ ਉਹ ਕਹਿਣਗੇ ਮੈਂ ਲੀਡਰ ਹਾਂ ਸੰਗ੍ਰਹਿਪ ਸਿੰਘ ਢੀਂਡਾ ਸਾਹਿਬ ਸੀਨੀਅਰ ਅਹੁਦੇ ਨੇ ਬੀਬੀ ਜ਼ਗੀਰ ਕਹਿੰਦੇ ਕਹਿੰਦੇ ਮੈਂ ਕਿਸੇ ਤੋਂ ਘੱਟ ਨਹੀਂ ਉੱਥੇ ਵੀ ਤਾਂ ਇਹੀ ਰੌਲਾ ਉੱਥੇ ਹੋ ਸਕਦਾ ਬਹੁਤ ਕੁਝ ਹੋ ਸਕਦਾ ਹੈ ਲੇਕਿਨ ਦੇਖਿਏ ਪਹਿਲਾਂ ਇੰਤਜ਼ਾਰ ਕਰੀਏ ਕਿ ਅਕਾਲ ਤਖਤ ਸਾਹਿਬ ਕਦੋਂ ਆਪਣੀ ਜਿਹੜਾ ਫੈਸਲਾ ਦਿੰਦੇ ਨੇ ਫਿਲਹਾਲ ਨਹੀਂ ਮਿਲਦੇ ਇੱਕ ਨਵੀਂ ਵੀਡੀਓ ਦੇ ਨਾਲ ਤੁਹਾਡਾ ਬਹੁਤ-ਬਹੁਤ ਸ਼ੁਕਰੀਆ This is Indo OZ Australia, and you're watching Indo OZ News, the voice of unity.